ਅੱਜ ਕੱਲ੍ਹ ਮੈਟਰੋ ਅਤੇ ਟ੍ਰੇਨ ਦੇ ਅੰਦਰ, ਰੇਲਵੇ ਪਲੇਟਫਾਰਮਾਂ ਅਤੇ ਹੋਰ ਜਨਤਕ ਥਾਵਾਂ ਤੇ ਨੱਚਣ ਦਾ ਰੁਝਾਨ ਬਹੁਤ ਵੱਧ ਗਿਆ ਹੈ। ਉਹਨਾਂ ਨੂੰ ਅਜਿਹਾ ਕਰਨਾ ਚੰਗਾ ਲੱਗ ਸਕਦਾ ਹੈ, ਪਰ ਦੂਜੇ ਲੋਕਾਂ ਨੂੰ ਉਹਨਾਂ ਦੀ ਹਰਕਤ ਬਿਲਕੁਲ ਵੀ ਪਸੰਦ ਨਹੀਂ ਆਉਂਦੀ। ਸੋਸ਼ਲ ਮੀਡੀਆ ਤੇ ਜਿਵੇਂ ਹੀ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਹਨ, ਤਾਂ ਲੋਕ ਇਹਨਾਂ ਨੂੰ ਦੇਖ ਕੇ ਗੁੱਸੇ 'ਚ ਆ ਜਾਂਦੇ ਹਨ ਅਤੇ ਫਿਰ ਆਲੋਚਨਾਵਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਅੱਜ ਕੱਲ੍ਹ ਅਜਿਹਾ ਹੀ ਇੱਕ ਡਾਂਸ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ 'ਚ ਇੱਕ ਲੜਕੀ ਮੁੰਬਈ ਦੇ ਏਅਰਪੋਰਟ ਤੇ ਆਪਣੇ ਡਾਂਸ ਨਾਲ ਤਬਾਹੀ ਮਚਾਉਂਦੀ ਨਜ਼ਰ ਆ ਰਹੀ ਹੈ। ਉਸ ਦੇ ਇਸ ਡਾਂਸ ਨੂੰ ਦੇਖ ਕੇ ਲੋਕਾਂ ਦੇ ਹੋਸ਼ ਉੱਡ ਗਏ ਹਨ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਲਵਾਰ ਸੂਟ ਪਹਿਨੀ ਇੱਕ ਕੁੜੀ ਅਜੀਬ ਤਰੀਕੇ ਨਾਲ ਰੀਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਸਨੇ ਫਿਲਮ ਕੁਰੂਕਸ਼ੇਤਰ ਦੇ ਗੀਤ ਆਪਕਾ ਆਨਾ ਤੇ ਡਾਂਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰੇ ਲੋਕ ਉਤਸੁਕਤਾ ਨਾਲ ਉਸ ਦੇ ਨਾਟਕੀ ਡਾਂਸ ਮੂਵਜ਼ ਨੂੰ ਦੇਖ ਰਹੇ ਹਨ ਅਤੇ ਕਈ ਇਹ ਦੇਖ ਕੇ ਹੈਰਾਨ ਹਨ ਕਿ ਉਸ ਨਾਲ ਕੀ ਹੋਇਆ ਹੈ। ਕੁਝ ਲੋਕ ਉਸ ਨੂੰ ਅਜੀਬ ਨਜ਼ਰ ਨਾਲ ਦੇਖ ਕੇ ਹੀ ਅੱਗੇ ਵਧ ਰਹੇ ਹਨ। ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸ ਨੇ ਇਹ ਰੀਲ ਮੁੰਬਈ ਏਅਰਪੋਰਟ ਤੇ ਬਣਾਈ ਹੈ, ਜਿਸ 'ਚ ਉਹ ਅਜੀਬ ਡਾਂਸ ਕਰਦੇ ਹੋਏ ਅਚਾਨਕ ਫਰਸ਼ ਤੇ ਲੇਟ ਗਈ। ਅਜਿਹਾ ਡਾਂਸ ਤੁਸੀਂ ਸ਼ਾਇਦ ਹੀ ਦੇਖਿਆ ਹੋਵੇਗਾ। ਲੜਕੀ ਦਾ ਇਹ ਮਜ਼ਾਕੀਆ dance video social media platform Twitter ਤੇ ਸਾਂਝਾ ਕੀਤਾ ਗਿਆ ਹੈ ਅਤੇ ਕੈਪਸ਼ਨ 'ਚ ਲਿਖਿਆ ਹੈ, "ਵਾਇਰਸ ਏਅਰਪੋਰਟਾਂ ਤੇ ਪਹੁੰਚ ਗਿਆ ਹੈ।" ਮਹਿਜ 29 ਸੈਕਿੰਡ ਦੇ ਇਸ ਵੀਡੀਓ ਨੂੰ ਹੁਣ ਤੱਕ 3,37,000 ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ ਹੈ, ਜਦਕਿ ਇਸ ਵੀਡੀਓ ਨੂੰ 3500 ਤੋਂ ਵੱਧ ਲੋਕ ਲਾਈਕ ਵੀ ਕਰ ਚੁੱਕੇ ਹਨ। ਇਸ ਦੇ ਨਾਲ ਹੀ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਵੀ ਦਿੱਤੀਆਂ ਹਨ। ਇੱਕ ਯੂਜ਼ਰ ਨੇ ਗੁੱਸੇ 'ਚ ਲਿਖਿਆ, "ਜੇਕਰ ਮੈਂ ਉਸ ਨੂੰ ਕਿਤੇ ਵੀ ਦੇਖਿਆ ਤਾਂ ਮੈਂ ਇਸ ਨੂੰ ਥੱਪੜ ਮਾਰ ਦਿਆਂਗਾ।" ਉੱਥੇ ਹੀ ਇੱਕ ਹੋਰ ਯੂਜ਼ਰ ਨੇ ਲਿਖਿਆ, "ਲੋਕ ਪੈਸਿਆਂ ਲਈ ਕੁਝ ਵੀ ਕਰ ਲੈਣ।" ਇਸੇ ਤਰ੍ਹਾਂ ਇੱਕ ਯੂਜ਼ਰ ਨੇ ਲਿਖਿਆ ਹੈ, "ਲੋਕਾਂ ਵਿੱਚ ਇੰਨਾ ਭਰੋਸਾ ਕਿੱਥੋਂ ਆਵੇ?" ਉੱਥੇ ਹੀ ਇੱਕ ਯੂਜ਼ਰ ਨੇ ਗੁੱਸੇ 'ਚ ਲਿਖਿਆ, "ਜਿੱਥੇ ਵੀ ਤੁਸੀਂ ਕਿਸੇ ਵੀ ਵਿਅਕਤੀ ਨੂੰ ਇਸ ਖਤਰਨਾਕ ਵਾਇਰਸ ਨਾਲ ਸੰਕਰਮਿਤ ਦੇਖੋ, ਉਸ ਨੂੰ ਕੁੱਟ ਦਿਓ।"